ਨਮਸਕਾਰ। ਇੱਕੋ ਹੀ ਬੇਨਤੀ ਹੈ ਹੁਣ ਤੁਹਾਨੂੰ, ਜਿਹੜਾ ਸਾਰੇ ਸ਼ਬਦਾਂ 'ਚ ਬੋਲੀ ਗਿਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੇ ਕੋਈ ਨਹੀਂ ਬੋਲਿਆ ਭਾਈ, ਹੁਣ ਜ਼ਰੂਰ ਬੋਲੋ। ਭੈਣੋ ਤੁਸੀਂ ਵੀ, ਵੀਰੋ ਤੁਸੀਂ ਵੀ। ਬੜਾ ਸਰਲ ਭਾਸ਼ਾ ਵਿੱਚ ਮਹਾਰਾਜ ਨੇ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਸਾਰੀ ਦੁਨੀਆ ਨਮਸਕਾਰਾਂ ਕਰਦੀ ਹੈ। ਤੁਸੀਂ ਬੋਲਿਓ ਸਾਰੇ। ਐ ਨਾ ਸੋਚੋ ਵੀ ਇਹ ਬੁਲਾ ਰੱਖਿਆ ਜਥਾ ਵੀ ਬੋਲਣਾ ਇਹਦੀ ਡਿਊਟੀ ਹੈ। ਇੱਕ ਵਾਰ ਕਿਸੇ ਬਾਬੇ ਦੇ ਦੀਵਾਨ ਲਵਾ ਲਏ, ਬਾਬਿਆਂ ਨੇ ਬਥੇਰਾ ਆਖਿਆ ਵੀ ਪਹਿਲਾਂ ਮੈਂ ਬੋਲੂੰਗਾ, ਫਿਰ ਮੇਰਾ ਜਥਾ ਬੋਲੂਗਾ, ਫਿਰ ਵੀਰ ਬੋਲਣਗੇ, ਫਿਰ ਭੈਣਾਂ ਬੋਲਣਗੀਆਂ। ਬਾਬਾ ਵਿਚਾਰਾ ਗਾਈ ਗਿਆ, ਕੋਈ ਨਾ ਬੋਲਿਆ। ਜਦੋਂ ਚਾਹ ਪੀਣ ਲੱਗੇ ਨਾ ਦੀਵਾਨਾਂ ਤੋਂ ਵਿਹਲੇ ਹੋ ਕੇ, ਤੇ ਬਾਬਾ ਜੀ ਜਿਹੜੇ ਸੀ ਮੰਨ ਲਓ ਜਥੇ ਦੇ ਮੁਖੀ ਜਥੇਦਾਰ, ਉਹ ਹੈੱਡ ਗ੍ਰੰਥੀ ਸਾਹਿਬ ਨੂੰ ਜਾਂ ਪ੍ਰਧਾਨ ਸਾਹਿਬ ਬੈਠੇ ਉਹਨਾਂ ਨੂੰ ਕਹਿੰਦੇ ਵੀ ਪ੍ਰਧਾਨ ਜੀ, ਗੱਲ ਇਹ ਹੈ ਵੀ ਅਸੀਂ ਜਦੋਂ ਬੋਲਦੇ ਸੀ ਸੰਗਤਾਂ ਸਾਡੇ ਨਾਲ ਨਹੀਂ ਬੋਲੀਆਂ। ਉਹ ਕਹਿੰਦਾ, ਬਾਬਾ ਜੀ ਅਸੀਂ ਬੋਲਣਾ ਹੁੰਦਾ ਤੈਨੂੰ 5100 ਕਾਹਦੇ ਵਾਸਤੇ ਦਿੰਦੇ? ਉਹ ਕਈ ਵਾਰੀ ਐਂ ਵੀ ਹੁੰਦਾ ਵੀ ਇਹਨਾਂ ਦੀ ਡਿਊਟੀ ਹੈ। ਨਹੀਂ, ਨਾਨਕ ਭੌਜਲ ਪਾਰ ਪਰੈ ਜੋ ਗਾਵੇ, ਪਰ ਕੋਈ ਕਾਪੀਰਾਈਟ ਨਹੀਂ ਕਿਸੇ ਨੂੰ, ਕੋਈ ਵੀ ਬੋਲ ਸਕਦਾ, ਗਾ ਸਕਦਾ ਉਹ ਜਿਹੜਾ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਜਗਤ ਕਰੇ ਨਮਸਕਾਰ।
ਜਗਤ ਕਰੇ
ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਉਹਨਾਂ ਕੇ ਮੁਖ ਸਦ ਉਜਲੇ,
ਉਹਨਾਂ ਕੇ ਮੁਖ ਸਦ ਉਜਲੇ।
ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ
ਸਭ ਤਿਸ ਕਾ।
ਸਭ ਸਹਿ ਦੇ ਆਧਾਰ।
ਸਭ ਸਹਿ ਦੇ ਆਧਾਰ। ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਨਾਨਕ ਗੁਰਮੁਖ ਸੇਵੀਐ, ਨਾਨਕ
ਗੁਰਮੁਖ ਸੇਵੀਐ।
ਸਦਾ ਸਦਾ
ਦਾਤਾਰ।
ਸਦਾ ਸਦਾ ਦਾਤਾਰ,
ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਹਉ ਬਲਿਹਾਰੀ
ਤਿਨ ਕੋ, ਹਉ ਬਲਿਹਾਰੀ ਤਿਨ ਕੋ,
ਧਿਆਇਆ ਹਰਿ ਨਿਰੰਕਾਰ।
ਜਿਨ ਧਿਆਇਆ ਹਰਿ
ਨਿਰੰਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਉਹਨਾਂ ਨੂੰ
ਸਭ ਜਗਤ ਕਰੇ
ਨਮਸਕਾਰ। ਸੋ ਇੱਥੇ ਸਮਾਪਤੀ ਹੈ ਜੀ। ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਤੁਹਾਡਾ ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਸੱਜਣਾਂ ਦਾ, ਪ੍ਰਬੰਧਕ ਕਮੇਟੀ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਨੇ ਉਪਰਾਲਾ ਕੀਤਾ। ਧੰਨਵਾਦ ਹੈਡ ਗ੍ਰੰਥੀ ਸਾਹਿਬ, ਮੇਰਾ ਛੋਟਾ ਵੀਰ ਭਾਈ ਬਲਵੀਰ ਸਿੰਘ ਜੀ, ਮੈਨੂੰ ਬਹੁਤ ਪ੍ਰੇਮ ਕਰਦਾ ਮੇਰੇ ਨਾਲ, ਬੜੇ ਸਾਲਾਂ ਤੋਂ ਲੈ ਕੇ ਇਹਨਾਂ ਨਾਲ ਸਾਡੀ ਦੋਸਤੀ ਔਰ ਬੜੇ ਪ੍ਰੇਮ ਨਾਲ ਇਹਨਾਂ ਨੇ ਮੈਨੂੰ ਹੁਕਮ ਕੀਤਾ ਵੀ ਸਮਾਂ ਜ਼ਰੂਰ ਕੱਢਿਓ। ਥੋੜ੍ਹਾ ਜਿਹਾ ਗਲਾ ਸਾਥ ਨਹੀਂ ਦੇ ਰਿਹਾ ਕਿਉਂਕਿ ਲਗਾਤਾਰ ਪਹਿਲਾਂ ਵੀ ਦਿਨੇ ਬੱਗਾ ਕਲਾਂ ਸੀ, ਮੈਂ ਅੱਜ ਇੱਥੇ ਹਾਂ, ਕੱਲ੍ਹ ਨੂੰ 7 ਵਜੇ ਨੂੰ ਫੇਰ ਜੱਜਲ ਪਹੁੰਚਣਾ, ਸ਼ਨੀਵਾਰ ਵਾਲੇ ਦਿਨ ਪਹਿਲਾਂ ਕੋਟਲਿਆਂ ਸ਼ਾਮ ਨੂੰ, ਫੇਰ ਕਾਲਿਆਂ ਵਾਲੀਆਂ ਐਤਵਾਰ ਨੂੰ, ਪਹਿਲਾਂ ਬਠਿੰਡਿਆਂ, ਫੇਰ ਦੁਪਹਿਰ ਨੂੰ ਭਾਗੀ ਮੰਦਰਾਂ, ਲਗਾਤਾਰ ਚੱਲਣ ਕਰਕੇ ਥੋੜ੍ਹਾ ਜਿਹਾ ਗਲਾ ਸਾਥ ਨਹੀਂ ਦਿੰਦਾ। ਸੋ ਅੱਜ ਪਰ ਫੇਰ ਵੀ ਵਾਹਿਗੁਰੂ ਦੀ ਕਿਰਪਾ ਰਹੀ, ਨਹੀਂ ਤਾਂ ਡਾਕਟਰ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਵੀ ਜੇ ਗਲਾ ਸਾਥ ਨਾ ਦੇਵੇ ਜਾਂ ਥੋੜ੍ਹਾ ਜਿਹਾ ਖਰਾਬ ਹੋਵੇ ਤਾਂ ਰੈਸਟ ਕਰੋ। ਤਾਂ ਦੂਜੇ ਪਾਸੇ ਇਹਨਾਂ ਸਮਾਗਮਾਂ ਵਿੱਚ ਸੰਗਤਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਹੈ ਕਿਉਂਕਿ ਜਦੋਂ ਕੋਈ ਪ੍ਰੇਮ ਨਾਲ ਯਾਦ ਕਰਦਾ ਫਿਰ ਪਹੁੰਚਣਾ ਪੈਂਦਾ। ਸੋ ਸਾਰਿਆਂ ਦਾ ਧੰਨਵਾਦ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਜਾਣਗੇ। ਜਿਹਦੇ ਕੋਲੇ ਸਮਾਂ ਹੋਇਆ ਵੱਧ ਤੋਂ ਵੱਧ ਸਮਾਂ ਕੱਢ ਕੇ ਸੇਵਾਵਾਂ ਕਰਿਓ। ਜਦੋਂ ਗੁਰੂ ਘਰ ਆ ਗਏ ਉਦੋਂ ਜ਼ਰੂਰ ਐ ਜਾਂ ਤਾਂ ਸੇਵਾ ਕੀਤੀ ਜਾਂ ਸਿਮਰਨ ਕੀਤਾ, ਗੱਲਾਂ ਨਿੰਦਿਆ ਚੁਗਲੀ ਕਰਕੇ ਨਾ ਮੁੜਿਓ ਕਦੇ। ਕਈ ਵਾਰੀ ਐਂ ਹੁੰਦਾ ਆ ਵੀ ਜਾਂਦਾ ਬੰਦਾ ਘਰੋਂ, ਇੱਥੇ ਘੰਟਾ 2 ਘੰਟੇ ਮੋਬਾਈਲ ਚਲਾ ਕੇ ਮੁੜ ਗਿਆ, ਇੱਧਰ ਐਂ ਨਹੀਂ ਕੀਤਾ ਉਹ ਨਹੀਂ ਕੀਤਾ, ਐਂ ਕਰਕੇ ਮੁੜ ਗਿਆ। ਸੰਗਾਂ ਜਿਹੜਾ ਨਹੀਂ ਕੀਤਾ ਉਹ ਐਂ ਲੱਗੇ ਜਿੰਨਾ ਮੈਂ ਠੀਕ ਕਰ ਸਕਦਾ ਉਹਦੇ ਵਿੱਚ ਮੈਂ ਆਪਦਾ ਯੋਗਦਾਨ ਪਾਵਾਂ, ਫਿਰ ਆਪ ਹੀ ਹੋ ਜਾਣਗੇ ਇਹ ਲੋਕ ਸੁਖੀਏ ਪਰਲੋਕ ਸੁਹੀਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਧੰਨਵਾਦ ਸਾਰੀ ਸੰਗਤ ਦਾ। ਛੋਟੇ ਛੋਟੇ ਬੱਚੇ, ਸਾਡੀਆਂ ਭੈਣਾਂ ਬੀਬੀਆਂ, ਸਾਡੇ ਨੌਜਵਾਨ ਵੱਡੀ ਗਿਣਤੀ ਵਿੱਚ ਪਹੁੰਚੇ, ਭਰ ਗਿਆ ਜੀ ਦਰਬਾਰ ਸਾਹਿਬ, ਕਿੰਨਾ ਸੋਹਣਾ ਮਾਹੌਲ ਬਣਿਆ। ਇਹ ਸਪੈਸ਼ਲ ਸੁਣਨੀ ਪਹੁੰਚੇ ਆਪਾਂ ਸਾਰੇ। ਮਹਾਰਾਜ ਦੀ ਤਾਂਹੀਓ ਰਹਿਮਤ ਵਰਤਦੀ ਹੈ, ਮਹਾਰਾਜ ਸਭ ਦੀ ਜ਼ਿੰਦਗੀ ਨੂੰ ਭਾਗ ਲਾਉਣ। ਧੰਨਵਾਦ ਕਰਦੇ ਹਾਂ ਸਭ ਦਾ। ਸਾਡੇ ਭਾਈ ਸਾਹਿਬ ਭਾਈ ਗੁਰਜੰਟ ਸਿੰਘ, ਬਹੁਤ ਵਧੀਆ ਸਾਊਂਡ ਹੁੰਦਾ ਇਹਨਾਂ ਦਾ, ਬਾਹਲਾ ਕੁਝ ਇਹਨਾਂ ਨੂੰ ਕਹਿਣਾ ਨਹੀਂ ਪੈਂਦਾ, ਬਸ ਇੱਕ ਵਾਰੀ ਚਲਾਤਾ ਠੀਕ ਹੈ ਨਾਲ ਦੀ ਨਾਲ। ਸੋ ਮੈਂ ਬਾਈ ਬਲਵੀਰ ਸਿੰਘ ਨੂੰ ਆਖਿਆ, ਮੈਂ ਕਿਹਾ ਗੁਰਜੰਟ ਨੂੰ ਬੁਲਾ ਲਿਓ, ਸਾਊਂਡ ਨਾ ਮੈਨੂੰ ਥੋੜ੍ਹਾ ਜਿਹਾ ਗਾਉਣਾ ਸੌਖਾ ਹੋ ਜਾਊਗਾ। ਸੋ ਇਹਨਾਂ ਦਾ ਵੀ ਧੰਨਵਾਦ। ਆਓ ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਆਨੰਦ ਸਾਹਿਬ ਦੇ ਪਾਠ ਵਿੱਚ ਬੋਲਿਓ ਭਾਈ ਸਾਹਿਬ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ।